ਜਿਹੜੇ ਪਾਠ ਨਹੀਂ ਕਰਦੇ ਉਹ ਸੁਖੀ ਤੇ ਜਿਹੜੇ ਪਾਠ ਕਰਦੇ ਹਨ ਉਹ ਦੁਖੀ ਕਿਉਂ ਨੇ, ਇਸ ਦੇ ਬਾਰੇ ਆਪਾਂ ਕੁਝ ਕੁ ਵਿਚਾਰਾਂ ਸਾਂਝੀਆਂ ਕਰਾਂਗੇ। Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਕਰਿਓ। ਸਾਧ ਸੰਗਤ, ਆਪਾਂ ਅੱਜ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸਾਧ ਸੰਗਤ, ਪਾਠ ਕਰਨ ਵਾਲੇ ਦੁਖੀ ਕਿਉਂ ਨੇ? ਪਹਿਲਾਂ ਤੇ ਫਤਿਹ ਬੁਲਾਓ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਆਪਾਂ ਸਵਾਲ ਜ਼ਰੂਰ ਕਰਦੇ ਹਾਂ ਕਿ ਭਾਈ ਸਾਹਿਬ ਅਸੀਂ ਤੇ ਪਾਠ ਵੀ ਕਰਦੇ ਹਾਂ, ਅਸੀਂ ਨਿਤਨੇਮ ਵੀ ਕਰਦੇ ਹਾਂ, ਅਸੀਂ ਦੁਖੀ ਕਿਉਂ ਹਾਂ? ਜਿਹੜੇ ਪਾਠ ਕਰਦੇ ਨੇ ਉਹ ਬਿਮਾਰ, ਫੋੜੇ ਫਿੰਸੀਆਂ, ਬੁਖਾਰ, ਹੋਰ ਦੁੱਖ ਤਕਲੀਫ, ਤੇ ਜਿਹੜੇ ਨਹੀਂ ਕਰਦੇ ਉਹ ਚੰਗੇ ਭਲੇ, ਅਸੀਂ ਪਾਠ ਕਰਨ ਵਾਲੇ ਔਖੇ ਬੜੇ ਆ। ਇਹ ਬਹੁਤ ਵੱਡਾ ਸਵਾਲ ਹੈ, ਪਰ ਇਹ ਕਿਉਂ ਹੁੰਦਾ ਹੈ? ਕਿਉਂਕਿ ਸੱਚੇ ਪਾਤਸ਼ਾਹ ਕਹਿੰਦੇ ਨੇ ਇਸ ਨੂੰ ਇਸੇ ਜਨਮ ਦੇ ਵਿੱਚ ਮੁਕਤ ਕਰ ਦਿੰਦੇ ਹਾਂ, ਹਿਸਾਬ ਕਿਤਾਬ ਇਹਦਾ ਬਰਾਬਰ ਕਰ ਲੈਂਦੇ ਹਾਂ, ਇਸੇ ਜਨਮ ਵਿੱਚ ਇਹਨੂੰ ਪੂਰਾ ਕਰ ਦਿੰਦੇ ਹਾਂ। ਕਿੱਥੇ ਸੌ ਜਨਮਾਂ ਦੇ ਵਿੱਚ ਉਹ ਦੁੱਖ ਭੋਗਣਾ, ਕਿੱਥੇ ਇਸੇ ਜਨਮ ਦੇ ਵਿੱਚ ਇਹਦਾ ਭੁਗਤਾ ਦਿੰਦੇ ਹਾਂ। ਕਈ ਕਹਿੰਦੇ ਨੇ ਮਾੜੀਆਂ ਚੀਜ਼ਾਂ ਪਾਠ ਨਾ ਕਰਨ ਵਾਲਿਆਂ ਕੋਲ ਆਉਂਦੀਆਂ ਨੇ, ਨਹੀਂ ਤਾਂ ਪਾਠ ਕਰਨ ਵਾਲਿਆਂ ਕੋਲ ਹੱਥ ਜੋੜ ਕੇ ਖੜਦੀਆਂ ਵੀ ਕੀ ਪਤਾ ਸਾਨੂੰ ਨਹੀਂ, ਸਾਨੂੰ ਹੀ ਮੁਕਤੀ ਮਿਲ ਜੇ। ਇੱਦਾਂ ਦੇ ਬਹੁਤ ਤਰ੍ਹਾਂ ਦੇ ਸਵਾਲ ਹੁੰਦੇ ਨੇ। ਇਸ ਲਈ ਨਾਮ ਜਪੋ, ਮੁਕਤ ਪਾਓ, ਦੁੱਖਾਂ ਨੂੰ ਆਉਣ ਦਿਓ, ਪਰਵਾਹ ਨਾ ਕਰੋ, ਜੋ ਹੁੰਦਾ ਹੈ ਹੱਸ ਕੇ ਖਿੜੇ ਮੱਥੇ ਨੂੰ ਪ੍ਰਵਾਨ ਕਰੋ। ਆਪਾਂ ਜਪਜੀ ਸਾਹਿਬ ਦੀ ਬਾਣੀ ਤੋਂ ਪੜ੍ਹਦੇ ਹਾਂ, ਸਿੱਖਿਆ ਲਈਏ। ਦੁੱਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਸਤਿਗੁਰੂ ਕਹਿੰਦੇ ਨੇ ਚਾਹੇ ਦੁੱਖ ਆ ਜਾਏ, ਭੁੱਖ ਆ ਜਾਏ, ਚਾਹੇ ਜਿਹੋ ਜਿਹੀ ਮਰਜ਼ੀ ਸਥਿਤੀ ਆ ਜਾਏ, ਇਹ ਭੇ ਦਾਤ ਤੇਰੀ ਦਾਤਾਰ। ਸਤਿਗੁਰੂ ਦੀ ਦਾਤ ਸਮਝ ਕੇ ਉਸ ਨੂੰ ਪ੍ਰਵਾਨ ਕਰੀਏ, ਸਤਿਗੁਰੂ ਦੀ ਦਾਤ ਸਮਝ ਕੇ ਉਸ ਨੂੰ ਝੋਲੀ ਵਿੱਚ ਪਾਈਏ ਤੇ ਮੇਰੇ ਸਤਿਗੁਰੂ ਕਹਿੰਦੇ ਨੇ ਉਹਨੂੰ ਪ੍ਰਵਾਨ ਕਰੀਏ। ਉਹ ਸ਼ਕਤੀ ਹੁੰਦੀ ਹੈ, ਉਹਨੂੰ ਪ੍ਰਵਾਨ ਕਰਨ ਦੀ ਸਮਰੱਥਾ ਜਿਹੜੀ ਹੈ ਉਹ ਉਹ ਜ਼ਰੂਰ ਆਪਣੇ ਵਿੱਚ ਲੈ ਕੇ ਆਈਏ, ਪ੍ਰਵਾਨ ਕਰੀਏ ਉਹਨੂੰ ਆਪਣੇ ਅੰਦਰ, ਉਹ ਕਪੈਸਿਟੀ ਜਿਹੜੀ ਹੈ ਨਾ ਉਹਨੂੰ ਆਪਣੇ ਅੰਦਰ ਪ੍ਰਾਪਤ ਕਰੀਏ ਸਾਧ ਸੰਗਤ। ਕਿਉਂਕਿ ਬਹੁਤ ਸਾਰਾ ਸਮਾਂ ਹੁਣ ਦੇਖੋ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਨਾਲ ਕਿੰਨੇ ਅੱਠ ਨੌ ਮਹੀਨਿਆਂ ਤੋਂ ਬੰਦ ਸਿੰਘ ਜਿਹੜੇ ਨੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ, ਜਿਨ੍ਹਾਂ ਨੇ ਗੁਰੂ ਦੇ ਭਾਣੇ ਵਿੱਚ ਰਹਿ ਕੇ ਉਹਦਾ ਸ਼ੁਕਰਾਨਾ ਕੀਤਾ। ਸਤਿਗੁਰੂ ਭਾਵੇਂ ਮਾਛੀਵਾੜੇ ਦੇ ਜੰਗਲਾਂ 'ਚ ਆ ਕੇ, ਪਰਿਵਾਰ ਕੋਈ ਪਤਾ ਨਹੀਂ, ਟਿੰਡ ਦਾ ਸਰ੍ਹਾਣਾ ਲਾ ਕੇ ਸਤਿਗੁਰੂ ਪਏ ਨੇ, ਉਹਨਾਂ ਨੇ ਪਰਮਾਤਮਾ ਨੂੰ ਉਲਾਂਭਾ ਨਹੀਂ ਦਿੱਤਾ। ਉਲਾਨੋ ਮੈਂ ਕਾਹੂ ਨਾ ਦੀਓ, ਮਨ ਮੀਠ ਤੁਹਾਰੋ ਕੀਓ। ਪਰਮਾਤਮਾ ਨੂੰ ਉਲਾਂਭਾ ਨਹੀਂ ਦਿੱਤਾ, ਉਹਨਾਂ ਨੇ ਕੇਵਲ ਸ਼ੁਕਰਾਨਾ ਕੀਤਾ ਵੀ ਸਤਿਗੁਰੂ ਜੇ ਤੂੰ ਇਹ ਸਮਾਂ ਲਿਆਂਦਾ, ਇਹ ਵੀ ਤੇਰੀ ਰਜ਼ਾ ਦੇ ਵਿੱਚ ਹੈ, ਜੇ ਚੰਗਾ ਆਏਗਾ ਉਹ ਵੀ ਤੇਰੀ ਰਜ਼ਾ ਦੇ ਵਿੱਚ ਹੈ। ਉਹਨਾਂ ਨੇ ਉਲਾਂਭਾ ਨਹੀਂ ਦਿੱਤਾ ਵੀ ਇਹ ਵੀ ਤੇਰੀ ਦਾਤ ਹੈ, ਉਹਨੂੰ ਵੀ ਦਾਤ ਸਮਝ ਕੇ ਉਹਨਾਂ ਨੇ ਨਿਬੇੜਿਆ।
ਹੁਣ ਇੱਥੇ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ। ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹਨ ਵਾਲੇ ਜੇ ਮਾੜੇ ਮੋਟੇ ਦੁੱਖ ਆਉਂਦੇ ਨੇ ਤਾਂ ਇਹ ਗੱਲ ਸਮਝ ਲਿਓ ਕਿ ਹੋ ਸਕਦਾ ਹੈ ਸਤਿਗੁਰੂ ਸਾਡੇ ਤੇ ਇਹ ਦੁੱਖ ਜਿਹੜਾ ਨਾ ਮਾੜਾ ਮੋਟਾ ਸਾਨੂੰ ਇਸ ਕਰਕੇ ਦਿੰਦੇ ਨੇ ਵੀ ਸਾਡੇ ਕੋਲ ਕਥਾ ਹੈ। ਕਈ ਕਹਿੰਦੇ ਅਸੀਂ ਤਾਂ ਪਾਠ ਵੀ ਕਰਦੇ ਹਾਂ ਜੀ, ਫਿਰ ਵੀ ਸਾਡਾ ਦੁੱਖ ਖਹਿੜਾ ਨਹੀਂ ਛੱਡਦੇ। ਤੇ ਯਾਦ ਰੱਖਿਓ, ਜਿਹੜਾ ਪਾਠ ਕਰ ਦੁੱਖ ਜੇ ਆਉਂਦੇ ਨੇ ਤੇ ਹੋ ਸਕਦਾ ਕਈ ਵਾਰੀ ਸਾਡੀ ਕਸਵੱਟੀ ਵੀ ਹੋ ਸਕਦੀ ਹੈ, ਸਾਡੀ ਪਰਖ ਵੀ ਹੋ ਸਕਦੀ ਹੈ। ਤੇ ਸਾਧ ਸੰਗਤ, ਜਿਹੜੇ ਪਾਠ ਨਹੀਂ ਕਰਦੇ, ਨੇਮ ਨਹੀਂ ਕਰਦੇ, ਉਹਨਾਂ ਨੂੰ ਇਹੋ ਜਿਹੇ ਦੁੱਖ ਮਿਲਦੇ ਨੇ, ਇਹੋ ਜਿਹੀਆਂ ਤਕਲੀਫਾਂ ਮਿਲਦੀਆਂ ਨੇ, ਉਹਨਾਂ ਦੇ ਹੱਥਾਂ ਨੂੰ ਜੁੜਨ ਤੇ ਮਜਬੂਰ ਕਰ ਦਿੰਦੇ ਨੇ। ਜਿਹੜੇ ਪਰਵਾਹ ਨਹੀਂ ਨਾ ਕਰਦੇ ਕਿਸੇ ਦੀ, ਉਹ ਵੀ ਫਿਰ ਪਰਵਾਹ ਕਰਨ ਲੱਗ ਜਾਂਦੇ ਨੇ, ਉਹਨਾਂ ਤੇ ਐਸਾ ਸਮਾਂ ਬਣ ਜਾਂਦਾ ਹੈ। ਪਰ ਗੁਰੂ ਕੇ ਸਿੱਖਾਂ ਤੇ ਗੁਰੂ ਕੇ ਪਿਆਰਿਆਂ ਤੇ ਐਸਾ ਸਮਾਂ ਕਦੀ ਨਹੀਂ ਆਉਂਦਾ। ਉਹਨਾਂ ਨੂੰ ਮੁਹਤਾਜਗੀ ਜਿਹੜੀ ਹੈ ਨਾ, ਉਹ ਨਹੀਂ ਕਰਨੀ ਪੈਂਦੀ। ਇਹ ਗੱਲ ਯਾਦ ਰੱਖਿਓ ਵੀ ਬਹੁਤ ਵੱਡਾ ਸਮਾਂ ਜਿਹੜਾ ਹੈ ਨਾ ਪਿਆਰਿਓ, ਸਤਿਗੁਰੂ ਉਹਨਾਂ ਸਭ ਤੇ ਲੈ ਕੇ ਆਉਂਦਾ ਜਿਹੜੇ ਪਾਠ ਕਰਦੇ ਨੇ, ਨਿਤਨੇਮ ਕਰਦੇ ਨੇ, ਕਿਉਂਕਿ ਉਹਨਾਂ ਕੋਲੇ ਸਮਰੱਥਾ ਹੈ, ਉਹਨਾਂ ਕੋਲੇ ਤਾਕਤ ਝੱਲਣ ਦੀ ਸਭ ਕੁਝ। ਤੇ ਇਹ ਗੱਲ ਯਾਦ ਰੱਖਿਓ ਕਿ ਗੁਰੂ ਦੀ ਹਰ ਇੱਕ ਰਜ਼ਾ ਨੂੰ ਸਮਝ ਚੱਲਣਾ ਇਹ ਸਾਡਾ ਫਰਜ਼ ਬਣਦਾ ਹੈ। ਜੇ ਅਸੀਂ ਸਮਝ ਕੇ ਚੱਲਾਂਗੇ ਤੇ ਪਿਆਰਿਓ ਦੁੱਖ ਸਾਡੇ ਤੋਂ ਕੋਹਾਂ ਦੂਰ ਹੋਣਗੇ। ਜੇ ਅਸੀਂ ਸਮਝ ਕੇ ਨਹੀਂ ਚੱਲਾਂਗੇ ਫਿਰ ਇਹ ਗੱਲ ਯਾਦ ਰੱਖਿਓ ਵੀ ਸਾਨੂੰ ਖੁਆਰ ਪਾਈ ਜਿਹੜੀ ਹੈ ਉਹ ਜ਼ਰੂਰ ਹੋਣੀ ਹੈ। ਸਭ ਤੋਂ ਵੱਡੀ ਗੱਲ, ਜੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੇ ਹੋਏ ਆ ਨਾ, ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨ ਰਹੇ ਹਾਂ, ਤੇ ਕਿਸੇ ਚੀਜ਼ ਦੀ ਪਰਵਾਹ ਸਾਨੂੰ ਨਹੀਂ ਕਰਨੀ ਚਾਹੀਦੀ। ਜੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਨਹੀਂ ਮੰਨ ਰਹੇ ਤੇ ਪਿਆਰਿਓ ਯਾਦ ਰੱਖਿਓ ਫਿਰ ਦੁੱਖਾਂ ਤਕਲੀਫਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਨਹੀਂ ਫਿਰ ਦੁੱਖ ਦੂਰ ਹੋ ਜਾਂਦੇ ਨੇ। ਇਹ ਸਮਝਣ ਵਾਲੀ ਗੱਲ ਹੈ, ਸਮਝਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।